ਅੰਦੋਲਨ ਦੌਰਾਨ ਕਿਸਾਨ ਲੀਡਰ Jagjeet Singh Dallewal ਨੇ ਲੋਕਾਂ ਨੂੰ ਭਰਮ ਭੁਲੇਖਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ। ਡੱਲੇਵਾਲ ਮੁਤਾਬਕ ਲੋਕਾਂ 'ਚ ਭਰਮ ਭੁਲੇਖੇ ਪੈਦਾ ਕੀਤੇ ਜਾ ਰਹੇ ਨੇ ਕਿ ਹੁਣ ਕੁਝ ਨਹੀਂ ਹੋਣਾ, ਪਰ ਉਹਨਾਂ ਇਸ ਨੂੰ ਸੁਨਹਿਰੀ ਮੌਕਾ ਦੱਸਿਆ ਹੈ। ਉਮੀਦ ਜਤਾਈ ਕਿ ਉਹ ਚੋਣ ਜਾਬਤੇ ਦੌਰਾਨ ਆਪਣੀਆਂ ਮੰਗਾਂ ਰਾਜਸੀ ਪਾਰਟੀਆਂ ਦੇ ਏਜੰਡੇ 'ਚ ਲਿਆ ਸਕਦੇ ਨੇ।
ਕਿ ਜਿਹੜੇ ਹਾਲਾਤ ਨੇ, ਹਾਲਾਤਾਂ ਦੇ ਮੁਤਾਬਕ ਜਿਸ ਤਰ੍ਹਾਂ ਦਾ ਚੋਣਾਂ ਦਾ ਦੌਰ ਆਉਣ ਤੋਂ ਬਾਅਦ ਲੋਕਾਂ ਦੇ ਵਿੱਚ ਭਰਮ ਭੁਲੇਖੇ ਫੈਲਾਏ ਜਾ ਰਹੇ ਨੇ ਕਿ ਦੇਖੋ ਜੀ, ਹੁਣ ਤਾਂ ਚੋਣ ਜਾਬਤਾ ਲੱਗ ਗਿਆ, ਹੁਣ ਤਾਂ ਕੁਝ ਹੋਣਾ ਨਹੀਂ। ਅਸੀਂ ਸਮਝਦੇ ਹਾਂ ਕਿ ਹੋਣਾ ਹੀ ਹੋਣਾ ਹੈ। ਅੱਜ ਇੱਕ ਸੁਨਹਿਰੀ ਮੌਕਾ ਹੈ ਲੋਕਾਂ ਦੇ ਕੋਲੇ ਕਿ ਆਪਦੀਆਂ ਮੰਗਾਂ, ਆਪਦੇ ਮੁੱਦੇ, ਆਪਦੇ ਮਸਲੇ ਹਾਈਲਾਈਟ ਕਰ ਸਕਣ, ਸਰਕਾਰਾਂ ਦੇ ਏਜੰਡੇ ਤੇ ਲਿਆ ਸਕਣ। ਅੱਜ ਜੇ ਸਾਡਾ ਅੰਦੋਲਨ ਚੱਲਦਾ ਹੈ ਤਾਂ ਸੁਭਾਵਿਕ ਹੈ ਕਿ ਹਰ ਪੋਲੀਟੀਕਲ ਪਾਰਟੀ ਨੂੰ ਆਪਦੇ ਚੋਣ ਮੈਨੀਫੈਸਟੋ ਦੇ ਵਿੱਚ ਸਾਡੀਆਂ ਮੰਗਾਂ ਦਾ ਵੇਰਵਾ ਲਿਆਉਣਾ ਪੈਣਾ ਹੈ, ਔਰ ਜਦੋਂ ਵੇਰਵਾ ਆਏਗਾ ਉਦੋਂ ਸੁਭਾਵਿਕ ਹੈ ਫਿਰ ਅੱਗੇ ਚੈਨਲਾਂ ਦੇ ਉੱਤੇ ਡਿਬੇਟਾਂ ਹੁੰਦੀਆਂ ਚੱਲਣੀਆਂ ਨੇ, ਔਰ ਉੱਥੇ ਸਾਨੂੰ ਮੌਕਾ ਮਿਲੇਗਾ। ਜਿਹੜੇ ਲੋਕ ਕਹਿੰਦੇ ਨੇ ਕਿ ਐਮਐਸਪੀ ਦੇਣ ਲੱਗਿਆਂ ਸਤਾਰਾਂ ਲੱਖ ਕਰੋੜ ਦਾ ਮਤਲਬ ਬਜਟ ਤੇ ਬੋਝ ਪਏਗਾ, ਉਹ ਅਸੀਂ ਸਪਸ਼ਟ ਕਰਾਂਗੇ ਕਿ ਸਤਾਰਾਂ ਲੱਖ ਕਰੋੜ ਦਾ ਨਹੀਂ, ਕੇਵਲ ਵੀਹ ਹਜ਼ਾਰ ਕਰੋੜ ਰੁਪਏ ਨਾਲ ਹੀ ਸਾਰੀਆਂ ਦੀਆਂ ਸਾਰੀਆਂ ਫਸਲਾਂ ਖਰੀਦੀਆਂ ਜਾ ਸਕਦੀਆਂ ਨੇ। ਅਸੀਂ ਇਹ ਸਪਸ਼ਟ ਕਰਾਂਗੇ। ਲੋਕਾਂ ਵੱਲੋਂ ਜਦੋਂ ਹਕੀਕਤ ਤੋਂ ਜਾਣੂ ਕਰਵਾਵਾਂਗੇ ਨਾ, ਸਾਡਾ ਪਰਪਸ ਵੀ ਇਹੀ ਹੈ ਕਿ ਕਿਸਾਨ ਇਸ ਗੱਲ ਦੇ ਭੁਲੇਖੇ ਚੋਂ ਨਿਕਲਣ ਕਿ ਚੋਣ ਜਾਬਤੇ ਦੇ ਨਾਲ ਸਾਡਾ ਅੰਦੋਲਨ ਕਮਜ਼ੋਰ ਕਰਕੇ ਤਾਂ ਸਾਡਾ ਨੁਕਸਾਨ ਹੋਏਗਾ। ਸਗੋਂ ਹੁਣ ਲੋੜ ਅੰਦੋਲਨ ਨੂੰ ਹੋਰ ਤੇਜ਼ ਕਰਨ ਦੀ ਹੈ, ਉੱਥੇ ਗਿਣਤੀ ਨੂੰ ਹੋਰ ਵਧਾਉਣ ਦੀ ਹੈ, ਬਾਰਡਰਾਂ ਦੇ ਉੱਤੇ ਤਾਕਤ ਨੂੰ ਹੋਰ ਮਜ਼ਬੂਤ ਕਰਨ ਦੀ ਹੈ, ਤਾਂ ਕਿ ਹਰ ਪੋਲੀਟੀਕਲ ਪਾਰਟੀ ਦੇ ਏਜੰਡੇ ਤੇ ਤੁਸੀਂ ਆ ਜਾਓ।